ਬਾਂਹ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਫੜੀ, ਇਸ ਕਰਕੇ ਨਾ ਟੈਨਸ਼ਨ ਲਈਦੀ ਨਹੀਂ। ਮੈਂ ਕਹਿੰਦਾ ਵੱਡੇ ਵੱਡੇ ਦੁੱਖ ਵੀ ਆਏ ਜ਼ਿੰਦਗੀ 'ਚ, ਬੜੀਆਂ ਟੈਨਸ਼ਨਾਂ ਵੀ ਆਈਆਂ ਐਸੀਆਂ ਕਿ ਜਦੋਂ ਸੋਚੀਦਾ ਸੀ ਕਿ ਹੁਣ ਤਾਂ ਖਤਮ ਹੈ ਜੀ, ਅੱਗੇ ਮੌਤ ਹੀ ਆ ਬਸ। ਕਈ ਵਾਰੀ ਹੁੰਦਾ ਇੱਦਾਂ ਦੀ ਪਰੇਸ਼ਾਨੀ ਜ਼ਿੰਦਗੀ 'ਚ ਆ ਜਾਂਦੀ, ਬੰਦਾ ਕਹਿੰਦਾ ਕਿ ਇਹ ਮੌਤ ਤੋਂ ਵੀ ਭੈੜੀ ਪਰੇਸ਼ਾਨੀ ਹੈ, ਇੰਨੀ ਟੈਨਸ਼ਨ ਜਾਂ ਇੰਨਾ ਸਟ੍ਰੈਸ ਨਹੀਂ ਮੇਰੇ ਕੋਲ ਲਿੱਤਾ ਜਾਣਾ। ਪਰ ਇੱਦਾਂ ਦੇ ਸਮੇਂ 'ਚੋਂ ਵੀ ਬਾਬਾ ਦੀਪ ਸਿੰਘ ਨੇ ਕਢਵਾਇਆ ਜੇ ਤੇ ਮੈਨੂੰ ਬਾਂਹ ਫੜ ਕੇ ਬਾਬਾ ਦੀਪ ਸਿੰਘ ਨੇ ਹਮੇਸ਼ਾ ਬਚਾਇਆ ਜੇ। ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਤੁਹਾਨੂੰ ਕੁਛ ਵੀ ਸਮਝ ਨਾ ਨਾ ਆਉਂਦਾ ਹੋਵੇ, ਤੁਹਾਡਾ ਦਿਮਾਗ ਪੂਰਾ ਹੀ ਇੱਧਰ ਉੱਧਰ ਹੋਇਆ ਹੋਵੇ ਕਿ ਯਾਰ ਸਭ ਕੁਝ ਗਲਤ ਹੋ ਗਿਆ, ਕੁਛ ਨਹੀਂ ਠੀਕ ਹੋਣਾ, ਮੈਂ ਮਰ ਜਾਣਾ, ਮੈਨੂੰ ਕੁਛ ਹੋ ਜਾਣਾ, ਡਿਪਰੈਸ਼ਨ ਦੇ ਪਾਸੇ ਬੰਦਾ ਚੱਲ ਜਾਵੇ ਕਿ ਕੁਛ ਵੀ ਠੀਕ ਹੋਣ ਹੀ ਨਹੀਂ ਦਿਆ ਜ਼ਿੰਦਗੀ 'ਚ, ਮੈਂ ਬੜਾ ਇਕੱਲਾ ਪੈ ਗਿਆ। ਤੁਹਾਡੀ ਕੋਈ ਦਵਾਈ ਨਹੀਂ ਹੈਗੀ, ਤੁਹਾਡੀ ਦਵਾਈ ਹੈਗੀ ਆ ਬਾਬਾ ਦੀਪ ਸਿੰਘ ਜੀ ਮਹਾਰਾਜ। ਜਿਸ ਦਿਨ ਤੁਹਾਡੇ ਦਿਲ 'ਚ ਪੱਕੀ ਆਵਾਜ਼ ਹੋ ਗਈ ਨਾ ਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਮੈਨੂੰ ਕੁਛ ਨਹੀਂ ਹੋਣ ਦੇਣਾ, ਮੇਰੇ ਸਾਰੇ ਦੁੱਖਾਂ ਦਾ ਅੰਤ ਹੀ ਬਾਬਾ ਦੀਪ ਸਿੰਘ ਜੀ ਕੋਲ ਹੈਗਾ, ਮੇਰੇ ਹਰ ਪਰੇਸ਼ਾਨੀ ਦਾ ਹੱਲ ਬਾਬਾ ਦੀਪ ਸਿੰਘ ਜੀ ਕੋਲ ਹੈਗਾ, ਤੇ ਫਿਰ ਤਾਂ ਵੱਡੇ ਵੱਡੇ ਤੂਫਾਨ ਆਏ, ਜਿੰਨੀਆਂ ਮਰਜ਼ੀ ਹਨੇਰੀਆਂ ਆ ਜਾਣ, ਬਾਬਾ ਦੀਪ ਸਿੰਘ ਨੇ ਬਾਂਹ ਫੜ ਕੇ ਤੁਹਾਨੂੰ ਬਚਾ ਲੈਣਾ। ਮੈਂ ਕਹਿੰਦਾ ਕੁਛ ਵੀ ਨਹੀਂ ਜੇ ਹੋਣ ਦੇਣਾ। ਇਹ ਸੱਚੀ ਮੈਂ ਦਿਲੀ ਵਿਸ਼ਵਾਸ ਦੇ ਨਾਲ ਕਹਿ ਰਿਹਾ ਜੇ, ਮੈਂ ਬਾਬਾ ਦੀਪ ਸਿੰਘ ਦੇ ਨਾਲ ਜਾਨ ਤੋਂ ਵੱਧ ਕੇ ਪਿਆਰ ਕਰਦਾ ਤੇ ਅੱਜ ਵੀ ਮੁਸ਼ਕਲ ਦੇ ਵਿੱਚ ਕਿਤੇ ਵੀ ਫਸ ਜਾਵਾਂ ਨਾ, ਅੱਖਾਂ ਬੰਦ ਕਰਕੇ ਬਸ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਜੀ ਨੂੰ ਯਾਦ ਕਰੀਦਾ, ਬਾਬਾ ਜੀ ਦਾ ਨਾਮ ਹੀ ਪੁਕਾਰੀਦਾ ਤੇ ਕੋਈ ਨਾ ਕੋਈ ਹੱਲ ਤਾਂ ਬਾਬਾ ਦੀਪ ਸਿੰਘ ਜੀ ਐਸਾ ਕਰ ਦਿੰਦੇ ਕਿ ਜਿਹੜਾ ਬੰਦਾ ਕਹਿ ਹੀ ਦਿੰਦਾ ਕਿ ਇਹ ਚੀਜ਼ਾਂ ਇੰਪੋਸੀਬਲ ਸੀ। ਬਾਬਾ ਦੀਪ ਸਿੰਘ ਜੀ ਕੋਲ ਤੁਹਾਡੇ ਹਰ ਤਾਲੇ ਦੀ ਚਾਬੀ ਜੇ, ਕੁਛ ਵੀ ਕੰਮ ਨਹੀਂ ਰੁਕਣੇ, ਕੋਈ ਮੁਸ਼ਕਲ ਇੰਨੀਆਂ ਵੱਡੀਆਂ ਨਹੀਂ ਹੈ, ਕੋਈ ਤੂਫਾਨ ਐਡੇ ਵੱਡੇ ਨਹੀਂ ਹੈਗੇ, ਬਾਬਾ ਦੀਪ ਸਿੰਘ ਜੀ ਤੁਹਾਨੂੰ ਆਪ ਬਚਾਉਣਗੇ। ਪਰਵਾਹ ਨਹੀਂ ਕਰਨੀ, ਟੈਨਸ਼ਨ ਨਹੀਂ ਲੈਣੀ। ਜਦੋਂ ਮਨ ਕਮਜ਼ੋਰ ਪਵੇ, ਕਿਸੇ ਕੋਲ ਜਾਣ ਦੀ ਲੋੜ ਨਹੀਂ ਗੀ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਬਹਿ ਜਾਓ ਕਿ ਬਾਬਾ ਜੀ ਮੈਨੂੰ ਸਾਂਭ ਲਓ, ਮੈਂ ਸਭ ਕੁਝ ਛੱਡ ਕੇ ਤੁਹਾਡੇ ਹੱਥਾਂ 'ਚ ਆ ਗਿਆ ਜੇ। ਬਸ ਫਿਰ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ, ਸਾਰਾ ਸਟ੍ਰੈਸ, ਜਿੰਨੀਆਂ ਵੀ ਟੈਨਸ਼ਨਾਂ ਦਿਮਾਗ 'ਚ ਹੈ, ਸਭ ਖਤਮ ਹੈ ਜੀ। ਬਾਬਾ ਜੀ ਨੇ ਆਪੇ ਸਭ ਸਹੀ ਕਰ ਦੇਣਾ ਜੀ। ਜਿਨ੍ਹਾਂ ਦੇ ਮਨ 'ਚ ਸੱਚਾ ਵਿਸ਼ਵਾਸ ਹੈ ਕਿ ਬਾਬਾ ਜੀ ਨੇ ਸਭ ਕੁਝ ਠੀਕ ਕਰ ਦੇਣਾ, ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।